ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੀ ਹਾਂ ਦੀ ਵੱਡੀ ਖਬਰ। ਦਿੱਲੀ ਧਮਾਕੇ ਦੇ ਚਾਰ ਮੁਲਾਜ਼ਮਾਂ ਦੀ ਐਨਆਈਏ ਹਿਰਾਸਤ ਦਸ ਦਿਨ ਵਧਾਈ। ਦਿੱਲੀ ਦੀ ਪਟਿਆਲਾ ਹਾਊਸ ਅਦਾਲਤ ਨੇ ਲਾਲ ਕਿਲ੍ਹਾ ਧਮਾਕੇ ਮਾਮਲੇ ਵਿੱਚ ਚਾਰ ਮੁਲਾਜ਼ਮਾਂ ਦੀ ਐਨਆਈਏ ਹਿਰਾਸਤ ਨੂੰ ਦਸ ਦਿਨਾਂ ਲਈ ਵਧਾ ਦਿੱਤਾ ਹੈ। ਚਾਰੇ ਮੁਲਾਜ਼ਮਾਂ ਦੀ ਐਨਆਈਏ ਹਿਰਾਸਤ ਸ਼ਨੀਵਾਰ ਨੂੰ ਖਤਮ ਹੋ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਵੱਲੋਂ ਜਿਨ੍ਹਾਂ ਮੁਲਜ਼ਮਾਂ ਦੀ ਐਨਆਈਏ ਹਿਰਾਸਤ ਵਧਾਈ ਗਈ ਸੀ, ਉਹਨਾਂ ਵਿੱਚ ਪੁਲਵਾਮਾ ਦੇ ਡਾਕਟਰ ਮੁਜ਼ੱਮਿਲ ਸ਼ਕੀਲ ਗਨਵੀ, ਜੰਮੂ ਕਸ਼ਮੀਰ ਦੇ ਡਾਕਟਰ ਆਦਿਲ ਅਹਿਮਦ ਰਤਹਰ, ਲਖਨਊ ਦੇ ਡਾਕਟਰ ਸ਼ਾਹੀਨ ਸ਼ਹੀਦ ਅਤੇ ਜੰਮੂ ਕਸ਼ਮੀਰ ਦੀ ਮੁਫਤੀ ਇਰਫਾਨ ਵਾਂਗੇ ਸ਼ਾਮਲ ਸਨ। ਇਸ ਤੋਂ ਪਹਿਲਾਂ ਅਦਾਲਤ ਨੇ ਸਤਾਈ ਨਵੰਬਰ ਨੂੰ ਮਾਮਲੇ ਦੇ ਮੁਲਜ਼ਮ ਤੇ ਆਤਮਘਾਤੀ ਹਮਲਾਵਰਾਂ ਡਾਕਟਰ ਉਮਰ ਨਬੀ ਦੇ ਸਹਿਯੋਗੀ ਯਾਸਿਰ ਬਿਲਾਲ ਵਾਨੀ ਉਰਫ ਦਾਨਿਸ਼ ਦੀ ਐਨਆਈਏ ਹਿਰਾਸਤ ਨੂੰ ਸੱਤ ਦਿਨਾਂ ਵਿੱਚ ਲਈ ਵਧਾ ਦਿੱਤਾ ਸੀ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।